ਹਾਂਜੀ ਵੀਰ ਜੀ, ਇਹ ਹੈ SULTANPUR LODHI ਦੇ ਮੰਡ ਸਾਈਡ ਪਿੰਡ ਅੱਲੂਵਾਲ ਨਦੀ ਦਾ ਪੁਲ। ਪਹਿਲਾਂ ਤੇ ਆ ਪੁਲ ਦੀ ਹਾਲਤ ਵੇਖੋ ਵੀ ਕੀ ਪੰਜਾਬ 'ਚ ਇਹੋ ਜਿਹੇ ਪੁਲ ਵੀ ਹੋ ਸਕਦੇ? ਤੁਸੀਂ ਕਦੀ ਵੇਖੇ ਆ ਕਿ ਪੰਜਾਬ 'ਚ ਨਦੀਆਂ 'ਚ ਇਹੋ ਜਿਹੇ ਪੁਲ ਵੀ ਹੈਗੇ ਆ? ਤੇ ਮਹਾਰਾਜ ਪਾਣੀ ਚੜ੍ਹ ਗਿਆ ਆ ਤੇ ਉਹ ਸਾਹਮਣੇ ਲੋਕਾਂ ਦੇ ਖੇਤਾਂ 'ਚ ਪਾਣੀ ਵੜ ਚੁੱਕਾ ਆ। ਆ ਦੇਖ ਲਓ, ਝੋਨਾ ਡੁੱਬ ਚੁੱਕਾ ਆ। ਇਹ ਅਕਸਰ ਸਾਡੇ ਇਲਾਕੇ ਵਿੱਚ ਇਦਾਂ ਹੁੰਦਾ, ਜਦੋਂ ਵੀ ਪਾਣੀ ਆਉਂਦਾ ਇੱਥੇ ਬਿਆਸ ਦਰਿਆ, ਸਤਲੁਜ ਦਰਿਆ ਤੇ ਨਦੀ ਇਹ ਇਕੱਠੇ ਹੁੰਦੇ ਆ ਜੀ। ਇੱਥੇ ਅੱਗੇ ਅੱਗੇ ਹਰੀਕੇ ਆ ਥੋੜ੍ਹਾ ਜਿਹਾ ਅੱਗੇ, ਉੱਥੇ ਤਿੰਨੋਂ ਇਕੱਠੇ ਹੋ ਜਾਂਦੇ ਆ। ਹਾਂ ਦੇਖੋ, ਪਾਣੀ ਪਾਣੀ ਦਿਖ ਰਿਹਾ ਤੇ ਲੋਕਾਂ ਦੇ ਖੇਤਾਂ 'ਚ ਪਾਣੀ ਆ ਚੁੱਕਾ। ਹੁਣੇ ਹੀ ਸਵੇਰ ਤੋਂ ਪਾਣੀ ਲੋਕਾਂ ਦੇ ਖੇਤਾਂ 'ਚ ਝੋਨੇ 'ਚ ਵੜਨਾ ਸ਼ੁਰੂ ਹੋ ਚੁੱਕਾ ਆ ਵੀਰੋ। ਤੇ ਇਸ ਇਲਾਕੇ ਦੀ ਹਾਲਤ ਇਹ ਆ ਵੀ ਹਰ ਦੂਜੇ ਤੀਜੇ ਸਾਲ ਪਾਣੀ ਆਉਂਦਾ ਹੀ ਆਉਂਦਾ ਵਾ, ਤੇ ਜਿਨ੍ਹਾਂ ਦੀਆਂ ਜ਼ਮੀਨਾਂ ਨੀਵੀਆਂ ਆ ਜਾਂ ਬੰਨਾਂ ਦੇ ਅੰਦਰ ਆ ਨਾ, ਜ਼ਮੀਨ ਤਾਂ ਕਈਆਂ ਕੋਲ ਸੌ ਸੌ ਕਿੱਲਾ ਆ, ਪਰ ਇੰਨਾ ਜ਼ਿਆਦਾ ਨੁਕਸਾਨ ਹੋ ਜਾਂਦਾ ਕਿ ਲੋਕਾਂ ਦੇ ਟਰੈਕਟਰ ਲੋਕਾਂ ਨੂੰ ਵੇਚਣੇ ਪੈਂਦੇ, ਕਰਜ਼ੇ ਥੱਲੇ ਆ ਜਾਂਦੇ ਆ। ਜਿਹੜੀ ਸਰਕਾਰੀ ਸਹੂਲਤ ਆ ਉਹ ਇੰਨੀ ਕੁ ਘੱਟ ਆ ਕਿ ਮੇਰੇ ਖਿਆਲ 'ਚ ਉਹ ਕੀ ਦੱਸੀਏ। ਆਹ ਦੇਖੋ, ਇੱਧਰ ਖੇਤਾਂ 'ਚ ਪਾਣੀ ਵੜ ਚੁੱਕਾ ਆ। ਸਵੇਰ ਦਾ ਨਦੀ ਚੜ੍ਹਨੀ ਸ਼ੁਰੂ ਹੋ ਗਈ ਆ ਤੇ ਖੇਤਾਂ 'ਚ ਪਾਣੀ ਵੜ ਚੁੱਕਾ ਆ। ਆਹ ਦੇਖੋ, ਪਾਣੀ ਪਾਣੀ ਹੋਇਆ ਪਿਆ, ਪਾਣੀ ਪਾਣੀ। ਮਤਲਬ ਜਿਹੜਾ ਬੰਨ੍ਹ ਲਾਇਆ ਹੋਇਆ ਨਾ, ਛੋਟੇ ਛੋਟੇ ਬੰਨ੍ਹ ਲੋਕਾਂ ਲਾਏ ਹੋਏ ਆਪਣੇ ਖੇਤਾਂ 'ਚ, ਉਹ ਦੇਖੋ ਸਾਹਮਣੇ ਉਹ ਬੰਨ੍ਹ ਨਦੀ ਦਾ ਪਾਣੀ ਕ੍ਰਾਸ ਕਰਕੇ ਖੇਤਾਂ 'ਚ ਵੜ ਰਿਹਾ ਆ। ਤੇ ਇਹ ਕਿੱਡਾ ਵੱਡਾ ਨੁਕਸਾਨ ਹੁੰਦਾ ਸਾਡੇ ਇਲਾਕੇ ਦਾ। ਹਰ ਦੂਜੇ ਤੀਜੇ ਸਾਲ ਇਹ ਸਮੱਸਿਆ ਇੱਥੇ ਆਉਂਦੀ ਹੈ। ਆਹ ਦੇਖੋ ਜੀ, ਆਹ ਭੰਗ ਦੇ ਰੁੱਖ ਆ। ਜੇ ਕਿਤੇ ਭੁੱਕੀ ਦੇ ਵੀ ਇੱਦਾਂ ਪੰਜਾਬ 'ਚ ਲੱਗ ਜਾਣ, ਭੁੱਕੀ ਦੇ ਲੋਕ ਨਸ਼ੇ ਤੋਂ ਬਚ ਜਾਣ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਪਾਣੀ ਪਾਣੀ ਹੋਇਆ ਫਿਰਦਾ। ਆਹ ਝੋਨਾ ਡੁੱਬ ਚੁੱਕਾ ਇੱਥੇ। ਇਹ ਜਗ੍ਹਾ ਨੀਵੀਂ ਸੀ ਤੇ ਝੋਨਾ ਡੁੱਬ ਚੁੱਕਾ ਹੈ। ਤੇ ਕੋਈ ਨਹੀਂ, ਆਪਾਂ ਤੁਹਾਨੂੰ ਸਾਰਾ ਰਾਊਂਡ ਮਾਰ ਕੇ ਵਿਖਾਉਣੇ ਆ। ਪਰ ਇਹ ਸਾਡੇ ਇਲਾਕੇ ਦੀ ਹਾਲਤ ਆ, ਸਾਡੇ ਇਲਾਕੇ ਦਾ ਦੁਰਭਾਗਯ ਜਾਂ ਕੀ ਕਹੋਗੇ ਤੁਸੀਂ, ਹੈਂ, ਕਿ ਹਰ ਦੂਜੇ ਤੀਜੇ ਸਾਲ ਵੋਟਾਂ ਵੇਲੇ ਵੱਡੇ ਲੋਕ ਆਉਂਦੇ ਸਾਡੇ ਇਲਾਕੇ 'ਚ, ਉੱਦਾਂ ਕੋਈ ਨਹੀਂ ਆਉਂਦਾ। ਤੇ ਜਦੋਂ ਫਸਲ ਜਿਹਦੀ ਹੁਣ ਪੰਜਾਹ ਕਿੱਲੇ ਝੋਨਾ ਆ, ਜਦੋਂ ਪੰਜਾਹ ਕਿੱਲੇ ਮਰ ਗਿਆ, ਫਿਰ ਹੁੰਦਾ ਕੀ ਆ ਵੀ ਉਹ ਦੋ ਤਿੰਨ ਚਾਰ ਪੰਜ ਸਾਲ ਆਪਣਾ ਕਰਜ਼ਾ ਹੀ ਲਾਹੁੰਦਾ ਰਹਿੰਦਾ ਆ।
ਕਰਜ਼ੇ ਵਿਚਾਰੇ ਲਾਹੁੰਦੇ ਰਹਿੰਦੇ, ਫਿਰ ਬਦਹਾਲੀ ਹੋ ਜਾਂਦੀ ਘਰ 'ਚ, ਬਦਹਾਲੀ। ਜਿਵੇਂ ਕੱਲ੍ਹ ਮੀਂਹ ਲੁਧਿਆਣੇ ਬਹੁਤ ਪਿਆ ਵਾ, ਉਹ ਪਾਣੀ ਵੀ ਸਾਡੇ ਇਲਾਕੇ 'ਚ ਆਉਣਾ। ਜਲੰਧਰ ਮੀਂਹ ਪੈ ਜਾਏ, ਉਹ ਵੀ ਸਾਡੇ ਇਲਾਕੇ 'ਚ ਆਉਣਾ। ਗੁਰਦਾਸਪੁਰ ਮੀਂਹ ਪੈ ਗਿਆ, ਉਹ ਵੀ ਸਾਡੇ ਇਲਾਕੇ 'ਚ ਆਉਣਾ ਆ। ਤਿੰਨਾਂ ਦਰਿਆਵਾਂ ਦਾ ਇੱਥੇ ਮੇਲ ਆ। ਤੇ ਜਦੋਂ ਕਿਸੇ ਪਾਸੇ ਵੀ ਆਇਆ, ਉਹ ਬਾਅਦ 'ਚ ਪਾਣੀ ਲਾਸਟ ਸਾਡੇ ਇਲਾਕੇ 'ਚ ਆਉਣਾ ਆ। ਅੱਗੇ ਹਰੀਕੇ ਡੈਮ ਆ, ਇਸ ਤੋਂ ਥੋੜ੍ਹਾ ਜਿਹਾ ਅੱਗੇ ਹਰੀਕੇ ਡੈਮ ਆ। ਤੇ ਐਡੀ ਮਾੜੀ ਹਾਲਤ ਆ ਸਾਡੇ ਇਲਾਕੇ ਦੀ, ਕੀ ਦੱਸਾਂ। ਸਾਰੇ ਪਿੰਡਾਂ 'ਚ ਘਰੋਂ ਘਰ ਟੈਨਸ਼ਨ ਪਈ ਹੋਈ ਆ ਵੀ ਪਾਣੀ ਕਿਤੇ ਨੁਕਸਾਨ ਨਾ ਕਰ ਦੇ, ਨੁਕਸਾਨ ਨਾ ਕਰ ਦੇ। ਮੇਰਾ ਇੱਥੇ ਨਾਲ ਹੀ ਦੋਸਤ ਰਹਿੰਦਾ, ਸੱਤਰ ਕਿੱਲੇ ਜ਼ਮੀਨ ਆ। ਦੋ ਸਾਲ ਪਹਿਲੋਂ ਪੂਰੀ ਜ਼ਮੀਨ, ਫਸਲ ਤਾਂ ਪੂਰੀ ਬਰਬਾਦ ਹੋਈ ਹੋਈ, ਨਾਲ ਰੇਤੋਂ ਪੈ ਗਈ ਉੱਥੇ। ਬਾਅਦ 'ਚ ਉਹਨਾਂ ਕੋਲੋਂ ਪੈਸੇ ਲਾ ਕੇ, ਕਰਜ਼ਾ ਚੱਕ ਕੇ ਉਹ ਖੇਤੀ 'ਚੋਂ ਰੇਤੋਂ ਕੱਢੀ। ਮਾਤਾ ਵਿਚਾਰੀ ਬਿਮਾਰ ਹੋ ਗਈ ਉਹਨਾਂ ਦੀ ਮਾਂ। ਮਾਂ ਨੂੰ ਟੈਨਸ਼ਨ ਹੁੰਦੀ ਭਾਈ, ਜਦੋਂ ਫਸਲ ਮਰ ਜਾਏ ਭਾਈ, ਫਿਰ ਫਸਲਾਂ ਜੇ ਹੋ ਜਾਣ ਤੇ ਖਰਚਾ ਪਾਣੀ ਬਰਾਬਰ ਹੋ ਕੇ ਥੋੜ੍ਹੇ ਰੁੰਗਾ ਝੁੰਗਾ ਬਚ ਜਾਂਦਾ ਆ। ਤੇ ਜੇ ਪਾਣੀ ਆ ਗਿਆ, ਫਸਲਾਂ ਬਰਬਾਦ ਹੋ ਗਈਆਂ, ਫਿਰ ਅਗਲੇ ਪੰਜ ਸੱਤ ਸਾਲ ਕਰਜ਼ੇ 'ਚ, ਪੈਲੀ ਵੇਚੋ ਜਾਂ ਕੀ ਕਰੋ। ਜਿਨ੍ਹਾਂ ਦੇ ਬਾਹਰ ਗਏ, ਉਹ ਵਿਚਾਰੇ ਬਾਹਰੋਂ ਕਮਾ ਕੇ ਇੱਥੇ ਫਿਰ ਕਰਜ਼ਾ ਲਾਹੁੰਦੇ ਆ। ਤੇ ਆਹ ਦੇਖ ਲਓ, ਨਦੀ ਫੁੱਲ ਹੋ ਚੁੱਕੀ ਆ। ਖੇਤਾਂ 'ਚ ਨਦੀ, ਖੇਤਾਂ 'ਚ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਆ। ਆ ਜਿਹੜਾ ਨਾਲ ਨਾਲ ਬੰਨ੍ਹ ਲਾਇਆ ਹੈ ਨਾ, ਉਹ ਬੰਨ੍ਹ ਦੇ ਉੱਪਰ ਦੀ ਟੱਪ ਕੇ ਹੁਣ ਖੇਤਾਂ 'ਚ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਵੀਰ। ਤੇ ਸਵੇਰ ਦੀਆਂ ਸਾਡੇ ਇਲਾਕੇ 'ਚ ਖਬਰਾਂ ਚੱਲ ਰਹੀਆਂ। SULTANPUR LODHI ਮੰਡ ਏਰੀਆ ਸਾਡਾ, ਬੂਸੋਵਾਲ, ਕਬੀਰਪੁਰ, ਅੱਲੂਵਾਲ, ਹਾਜੀਪੁਰ, ਭਾਗੋ ਵੱਡਾ, ਬੂਲੇ, ਆਲੀ, ਚੱਕ, ਵਟਿਆਂ ਵਾਲੀ, ਇਹ ਸਾਰੇ ਪਿੰਡ ਆ, ਦਸ ਬਾਰਾਂ ਚੌਦਾਂ ਪਿੰਡ ਜਿਹੜੇ ਸਾਡੇ ਇਲਾਕੇ 'ਚ ਹੈਗੇ ਆ। ਤੇ ਲੋਕ ਵਿਚਾਰੇ ਨਾ ਸਵੇਰ ਦੇ ਹੀ ਟੈਨਸ਼ਨ 'ਚ ਆਏ ਹੋਏ ਆ ਵੀ ਆਹ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਤੇ ਰੱਬ ਬਚਾ ਹੀ ਲਵੇ, ਇਸ ਤੋਂ ਪਾਣੀ ਉੱਪਰ ਨਾ ਚੜ੍ਹੇ, ਕਿਉਂਕਿ ਦਰਿਆਵਾਂ ਦੇ ਵੀ ਪਾਸੇ ਬੰਨ੍ਹ ਆ, ਨਦੀ ਦੇ ਵੀ ਪਾਸੇ ਬੰਨ੍ਹ ਆ। ਜਦੋਂ ਪਾਣੀ ਜ਼ਿਆਦਾ ਚੜ੍ਹਦਾ, ਫਿਰ ਜਿਹੜੀ ਬੰਨਾਂ ਵਿਚਲੀ ਫਸਲ ਆ ਉਹ ਤਾਂ ਬਰਬਾਦ ਹੋ ਹੀ ਜਾਂਦੀ। ਜਦੋਂ ਬੰਨ੍ਹ ਟੁੱਟ ਜਾਂਦਾ, ਫਿਰ ਜਿਹੜੀ ਸਾਡੀ ਦੂਜੀ ਜ਼ਮੀਨਾਂ ਆ ਉਹਨਾਂ ਦਾ ਵੀ ਬੇੜਾ ਗਰਕ ਹੋ ਜਾਂਦਾ। ਮੈਂ ਆਪਣੀ ਜ਼ਿੰਦਗੀ 'ਚ ਇੱਥੇ ਦੇਖਿਆ ਆ ਵੀ ਹਰ ਵਾਰ ਝੋਨੇ 'ਚ ਸਾਡੇ ਪਿੰਡਾਂ ਦੇ ਲੋਕਾਂ ਦੀਆਂ ਬੰਨਾਂ 'ਤੇ ਡਿਊਟੀਆਂ ਲੱਗੀਆਂ ਹੁੰਦੀਆਂ ਆ। ਹਰ ਕੋਈ ਬੰਨਾਂ 'ਤੇ ਹੀ ਰਾਤਾਂ ਕੱਢਦੇ ਫਿਰ ਵੀ ਕਿਸੇ ਪਾਸਿਓਂ ਬੰਨ੍ਹ ਨਾ ਟੁੱਟ ਜਾਏ, ਨਹੀਂ ਤਾਂ ਬਰਬਾਦੀ ਹੋ ਜਾਣੀ ਆ। ਫੇਰ ਉਹੀ ਦਿਨ ਮੈਨੂੰ ਲੱਗਦਾ ਆ ਇਸ ਸਾਲ ਵੀ ਮਤਲਬ ਉਹ ਟਾਈਮ ਆ ਹੀ ਚੁੱਕਾ ਹੈ ਮੈਨੂੰ ਲੱਗਦਾ ਹੈ। ਲੋਕਾਂ ਨੇ ਫੇਰ ਬੰਨਾਂ 'ਤੇ ਡਿਊਟੀਆਂ ਲੱਗ ਜਾਣੀਆਂ ਆ। ਹਰ ਘਰ 'ਚੋਂ ਇੱਕ ਇੱਕ ਦੋ ਦੋ ਬੰਦੇ ਫਿਰ ਬੰਨਾਂ 'ਤੇ ਰਹਿੰਦੇ ਆ। ਇੱਥੇ ਹੀ ਲੰਗਰ ਪਾਣੀ ਆਉਂਦਾ ਆ।
ਤੇ ਇੱਥੋਂ ਹੀ ਫਿਰ ਮਤਲਬ ਫਿਰ ਰੱਬ ਕਰੇ ਵੀ ਨਾ ਹੀ ਹੋਵੇ, ਨਾ ਹੀ ਪਾਣੀ ਵਧੇ ਹੋਰ। ਹਾਲਤ ਜਿਹੜਾ ਪਿਛਲੇ ਸਾਲ ਤੋਂ ਪਿਛਲੇ ਸਾਲ ਪਾਣੀ ਆਇਆ ਸੀ, ਹਾਲੇ ਤੇ ਲੋਕਾਂ ਨੇ ਉਹਦਾ ਹੀ ਕਰਜ਼ਾ ਨਹੀਂ ਲੋਕਾਂ ਕੋਲ ਲੱਥਾ, ਤੇ ਜੇ ਐਤਕੀ ਫੇਰ ਆ ਗਿਆ ਤੇ ਮੰਦਾ ਲੱਗ ਜਾਣਾ ਆ। ਹਾਂਜੀ, ਆਹ ਦੇਖੋ ਜੀ, ਬਹੁਤ ਪਛੜਿਆ ਇਲਾਕਾ ਜੀ ਸਾਡਾ। ਪੰਜਾਬ 'ਚ ਏਡਾ ਪਛੜਿਆ ਹੋਇਆ ਇਲਾਕਾ ਕੋਈ ਨਹੀਂ ਹੈਗਾ। ਪੁਲ ਹੀ ਵੇਖੋ ਨਾ ਸਾਡੇ ਇਲਾਕੇ ਦਾ, ਆਹ ਪੁਲ ਹੈ ਕਿਤੇ ਪੰਜਾਬ 'ਚ ਇਹੋ ਜਿਹਾ ਪੁਲ? ਇਹ ਸਾਡੇ ਪਿੰਡਾਂ ਨੂੰ ਪੁਲ ਜਾਂਦਾ ਆ ਅੱਗੇ ਸ਼ਹਿਰ, ਮਤਲਬ ਇਹੋ ਜਿਹਾ ਪੁਲ ਆ, ਇੱਥੋਂ ਸਾਡੇ ਟਰੈਕਟਰ ਟਰਾਲੀਆਂ ਲੰਘ ਕੇ ਜਾਂਦੇ ਆ। ਆਹ ਦੇਖ ਲਓ। ਹਾਂਜੀ, ਉਹ ਵਿੱਚੋਂ ਇੱਕ ਖੂਹੀ ਬੈਠੀ ਹੋਈ ਆ, ਲੋਕ ਇਹਦੇ ਉੱਪਰ ਦੀ ਲੰਘ ਕੇ ਜਾਂਦੇ ਆ। ਆਹ ਵੇਖ ਲਓ, ਖੂਹੀ ਪੂਰੀ ਬੈਠੀ ਹੋਈ ਆ। ਲੋਕ ਵੀ ਜਾਤਾਂ ਧਰਮਾਂ ਦੇ ਨਾਂ ਤੇ ਲੜਨ ਨੂੰ ਤਿਆਰ ਹੋ ਜਾਂਦੇ ਆ, ਪਰ ਇਹੋ ਜਿਹੇ ਕੰਮਾਂ ਵਾਸਤੇ ਲੋਕਾਂ ਨੂੰ ਵੀ ਕੋਈ ਨਹੀਂ ਹੈਗਾ ਵੀ ਆਪਾਂ ਇਹ ਬਣਵਾਈਏ, ਸਰਕਾਰ ਨੂੰ ਕਹੀਏ, ਕੋਈ ਐਪਲੀਕੇਸ਼ਨ ਦਈਏ, ਕੋਈ ਹੀਲਾ ਵਸੀਲਾ ਕਰੀਏ। ਨਾ, ਲੋਕਾਂ ਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਹੈਗਾ। ਤੇ ਰੱਬ ਕਰੇ ਭਾਈ, ਸਾਡੇ ਇਲਾਕੇ ਵਾਸਤੇ ਦੁਆ ਕਰਿਓ ਵੀ ਪਾਣੀ ਨਾ ਹੀ ਚੜ੍ਹੇ। ਇੰਨੀ ਦਿਨੀ ਸਾਡੇ ਇਲਾਕੇ ਦੇ ਲੋਕ ਬੜੇ ਦੁਖੀ ਹੁੰਦੇ, ਬੜੀ ਟੈਨਸ਼ਨ 'ਚ ਹੁੰਦੇ ਆ। ਤੇ ਰੱਬ ਅੱਗੇ ਦੁਆ। ਸਾਡਾ ਪੁਲ ਵੇਖ ਲਓ, ਆਹੀ ਪੁਲ। ਕੀ ਪੰਜਾਬ 'ਚ ਇਹੋ ਜਿਹੇ ਪੁਲ ਵੀ ਹੁੰਦੇ ਆ ਨਦੀਆਂ 'ਤੇ? ਕਦੀ ਵੇਖੇ ਤੁਸੀਂ? ਇਹ ਸਾਡੇ ਇਲਾਕੇ 'ਚ ਇਹੋ ਜਿਹਾ ਪੁਲ ਆ। ਨਾ ਸਾਡੇ ਇਲਾਕੇ 'ਚ ਕੋਈ ਡਿਸਪੈਂਸਰੀ, ਨਾ ਕੋਈ ਹਸਪਤਾਲ। ਸਾਨੂੰ ਨਦੀ ਟੱਪ ਕੇ ਸੁਲਤਾਨਪੁਰ ਅੱਗੇ ਪੁਲ ਆ, ਉੱਥੋਂ ਸੁਲਤਾਨਪੁਰ ਜਾਣਾ ਪੈਂਦਾ ਆ। ਚੌਦਾਂ ਪੰਦਰਾਂ ਪਿੰਡਾਂ ਵਿੱਚ ਨਾ ਕੋਈ ਹਸਪਤਾਲ, ਨਾ ਕੋਈ ਡਿਸਪੈਂਸਰੀ, ਨਾ ਕੋਈ ਜਿੰਮ, ਕੁਛ ਵੀ ਹੈ ਨਹੀਂ। ਲੋਕ ਇੰਨੀ ਪਛੜੀ ਹੋਈ ਜ਼ਿੰਦਗੀ ਜੀ ਰਹੇ ਆ ਨਾ, ਜਦੋਂ ਮੈਂ ਚੰਡੀਗੜ੍ਹ ਜਾਂ ਫਿਲਮ ਲਾਈਨ 'ਚ ਜਾਂਦਾ, ਲੋਕਾਂ ਨੂੰ ਦੱਸਦਾ, ਲੋਕ ਮੰਨਦੇ ਨਹੀਂ ਯਾਰ ਇੱਦਾਂ ਹੀ। ਮੈਂ ਕਿਹਾ ਭਰਾ, ਮੈਂ ਇਹੋ ਜਿਹੀ ਜਗ੍ਹਾ ਰਹਿੰਦਾ ਵਾਂ ਵੀ ਇੰਨਾ ਪਛੜਿਆ ਹੋਇਆ ਪੰਜਾਬ ਹੈ ਨਾ, ਇੰਨਾ ਇਲਾਕਾ, ਮਤਲਬ ਅਸੀਂ ਜਦੋਂ ਵੀ ਇੱਕ ਪਾਸੇ ਦਰਿਆ, ਇੱਕ ਪਾਸੇ ਨਦੀ, ਅਸੀਂ ਜਦੋਂ ਵੀ ਕਿਤੇ ਜਾਣਾ, ਪਹਿਲਾਂ ਸਾਨੂੰ ਸੁਲਤਾਨਪੁਰ ਜਾਣਾ ਪੈਣਾ ਨਦੀ ਕ੍ਰੋਸ ਕਰਕੇ। ਪਹਿਲਾਂ ਹੁਣ ਪੁਲ ਬਣ ਗਿਆ, ਪਹਿਲਾਂ ਬੇੜੀ ਨਾਲ ਨਦੀ ਪਾਰ ਕਰਦੇ ਹੁੰਦੇ ਸੀ। ਤੇ ਨਾ ਸਾਡੇ ਇਲਾਕੇ 'ਚ ਕੋਈ ਜਿੰਮ, ਨਾ ਕੋਈ ਹਸਪਤਾਲ, ਨਾ ਕੋਈ ਡਿਸਪੈਂਸਰੀ, ਕੁਛ ਨਹੀਂ ਹੈਗਾ ਸਾਡੇ ਇਲਾਕੇ 'ਚ। ਟੈਕਸ ਤਾਂ ਸਾਡੇ ਅਸੀਂ ਸਾਰੇ ਦਿੰਦੇ ਹੀ ਆ, ਪਰ ਹੈ ਨਹੀਂ ਕੁਛ ਵੀ। ਆ ਪੁਲ ਹੀ ਵੇਖ ਲਓ ਯਾਰ, ਜਿਹਦੀ ਜ਼ਰੂਰਤ ਆ, ਪੁਲ ਹੀ ਕਿਹੋ ਜਿਹਾ ਦੇਖ ਲਓ ਹੈਂ। ਤੇ ਵੀਰੋ ਦੁਆ ਕਰਿਓ ਮੇਰੇ ਇਲਾਕੇ ਵਾਸਤੇ ਵੀ ਪਾਣੀ ਨਾ ਆਵੇ, ਨਹੀਂ ਤਾਂ ਬਹੁਤ ਬਰਬਾਦੀ ਹੁੰਦੀ ਆ। ਧੰਨਵਾਦ ਵੀਰੋ, ਤੁਹਾਨੂੰ ਵੀਡੀਓ ਵੀ।